ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੀ ਕਰੀਏ ਯਾਰ, ਕੋਈ ਕੰਮ ਵੀ ਨਹੀਂ ਹੈਗਾ ਤੇ ਵਿਹਲੇ ਵੀ ਨਹੀਂ ਹੈਗੇ, ਦੋਨੇ ਚੀਜ਼ਾਂ ਨੇ। ਕਿ ਜੇ ਕੋਈ ਪੁੱਛ ਲੈਂਦਾ ਆ ਜਾ ਵੀ ਆਪਾਂ ਕੰਮ ਜਾ ਕੇ ਆਈਏ, ਤਾਂ ਫਿਰ ਕਹਿ ਦਿੰਦੇ ਆ ਕੰਮ ਬਹੁਤ ਆ ਯਾਰ, ਵਿਹਲੇ ਹੀ ਨਹੀਂ ਹੋ ਹੁੰਦਾ। ਠੀਕ ਆ, ਜੇ ਸਮਝ ਲਓ ਰੱਬ ਦਾ ਨਾਂ ਲੈਣਾ ਤਾਂ ਹੋ ਜਾਂਦਾ ਵੀ ਨਹੀਂ ਨਹੀਂ, ਅਸੀਂ ਤਾਂ ਯਾਰ ਵਿਹਲੇ ਹੀ ਨਹੀਂ ਰਹਿੰਦੇ। ਠੀਕ ਆ, ਰੀਲਾਂ ਦੇਖ ਦੇਖ ਕੇ ਟਾਈਮ ਖਰਾਬ ਕਰ ਲਈਦਾ। ਤੇ ਜੇ ਕੋਈ ਫੋਨ ਕਰਕੇ ਪੁੱਛਦਾ ਵੀ ਕੀ ਕਰਦੇ, ਫਿਰ ਕਹਿ ਦਈਦਾ ਯਾਰ ਵਿਹਲੇ ਆ, ਕੋਈ ਕੰਮ ਨਹੀਂ। ਹੁਣ ਅੱਜ ਸਪਰੇਅ ਕਰਨੀ ਸੀਗੀ ਤੇ ਅੱਜ ਹਵਾ ਬਹੁਤ ਨਜਾਇਜ਼ ਚੱਲ ਰਹੀ ਆ, ਤਾਂ ਅੱਜ ਸਪਰੇਅ ਕਰਨੀ ਬੰਦ ਕਰੀ ਹੋਈ ਆ। ਸਪਰੇਅ ਕਰਨੀ ਸੀ ਹਨਾ ਤੇ ਆਲੂਆਂ ਦੇ। ਤੇ ਤੁਸੀਂ ਸਾਰੇ ਵੀਰ ਬਹੁਤ ਪਿਆਰ ਦਿੰਦੇ ਹੋ ਤੇ ਟਰੈਕਟਰਾਂ ਨੂੰ ਬਹੁਤ ਪਿਆਰ ਦਿੱਤਾ ਖਾਸ ਕਰਕੇ ਵੀਰਾਂ ਨੇ ਹਨਾ। ਵੀ ਜਿੱਦਾਂ ਤੁਸੀਂ ਦੇਖਿਆ ਚਲੋ ਵੀ ਮਿਹਨਤ ਦੇ ਨਾਲ ਤਿਆਰ ਕਰਨਾ ਹਨਾ ਸੌਖੀ ਗੱਲ ਨਹੀਂ ਹੁੰਦੀ ਟਰੈਕਟਰ ਨੂੰ। ਤੇ ਪਰ ਇੱਕ ਮਸ਼ੀਨਰੀ ਪਿੱਛੇ ਰੀਝਾਂ ਜੁੜੀਆਂ ਹੁੰਦੀਆਂ ਬੰਦੇ ਦੀਆਂ ਹਨਾ, ਹਰ ਇੱਕ ਵੀਰਾਂ ਦੀ ਰੀਝ ਆ। ਆਹ ਛਪੰਜਾ ਤੀਹ ਤਾਂ ਮੈਂ ਕਹਿੰਦਾ ਕਿੰਨੇ ਕੁ ਵੀਰਾਂ ਦੇ ਮੈਨੂੰ ਐਂ ਫੋਨ ਆਏ ਆ ਕਿ ਵੀਰ ਯਾਰ ਸਾਡੀ ਮਨ ਦੀ ਰੀਝ ਸੀ ਕਿ ਛਪੰਜਾ ਤੀਹ ਤਿਆਰ ਕਰਨਾ, ਵੀ ਅਸੀਂ ਵੀ ਨਿੱਕੇ ਜਿਵੇਂ ਮੈਂ ਦੇਖਦਾ ਸੀ ਨਾ ਵੀ ਸਰਦਾਰਾਂ ਕੋਲੇ, ਵੀ ਸਾਡੇ ਵੀ ਚਲੋ ਜੈਲਦਾਰ ਪਰਿਵਾਰ ਕਹਿ ਦਿੰਦੇ ਆ, ਸਰਦਾ ਉਹ ਕਈ ਏਰੀਆ 'ਚ ਸਰਦਾਰ ਕਹਿ ਦਿੰਦੇ ਆ ਵੱਡੀਆਂ ਹਨਾ, ਵੀ ਜਿਹੜੇ ਜ਼ਿਆਦਾ ਚਲੋ ਹੁੰਦੇ ਆ। ਉਹ ਵੀਰ ਮੈਨੂੰ ਕਹਿੰਦੇ ਯਾਰ ਵੀਰੇ ਸਾ- ਵੀ ਮੈਂ ਅਸੀਂ ਵੀ ਨਿੱਕੇ ਹੁੰਦਿਆਂ ਨੇ ਦੇਖਿਆ ਵੀ ਸਰਦਾਰਾਂ ਕੋਲੇ ਇਹ ਟਰੈਕਟਰ ਚੱਲਦੇ ਸੀ। ਤੇ ਮੈਂ ਵੀ ਵੀਰਾਂ ਨੂੰ ਕਿਹਾ, ਮੈਂ ਕਿਹਾ ਯਾਰ ਵੀਰੇ ਵੀ ਮੈਂ ਤਾਂ ਆਪ ਇਹ ਚੀਜ਼ ਦੇਖਦਾ ਹੁੰਦਾ ਸੀ ਵੀ ਸਰਦਾਰਾਂ ਦੇ, ਵੀ ਸਾਡੇ ਵੀ ਸਰਦਾਰਾਂ ਕੋਲੇ ਸੀ ਟਰੈਕਟਰ ਇਹ। ਤੇ ਹੁਣ ਬਹੁਤ ਵੀਰ ਨਾ ਇਹ ਗੱਲ ਸੋਚਦੇ ਹੁੰਦੇ ਆ ਕਿ ਯਾਰ ਵੀਰੇ ਵੀ ਤੁਸੀਂ ਇੰਨੀ ਨਿੱਕੀ ਨਿੱਕੀ ਬਰੀਕੀ ਦੇ ਵਿੱਚ ਕਿਵੇਂ ਜਾਂਦੇ ਹੋ। ਜੇ ਇੱਕ ਗੱਲ ਕਰਾਂ ਹਨਾ, ਮੈਂ ਤੁਹਾਨੂੰ ਨਾਰਮਲ ਜੀ ਆਪਾਂ ਇੱਕ ਗੱਲ ਕਰੀਏ, ਹੁਣ ਨਾ ਤਾਂ ਆਪਾਂ ਇਹ ਕਦੀ ਟਰੈਕਟਰ ਚਲਾਇਆ ਸੀਗਾ ਆਪਦੀ ਲਾਈਫ ਦੇ ਵਿੱਚ ਹਨਾ, ਨਾ ਹੀ ਮੈਂ ਇੱਕ ਵਾਰ ਬਹਿਣ ਦੀ ਕੋਸ਼ਿਸ਼ ਕਰੀ ਸੀ ਵੀ ਚਲੋ ਉਦੋਂ ਬੈਠ ਨਹੀਂ ਪਾਇਆ ਹਨਾ ਇਹ ਟਰੈਕਟਰ ਦੇ ਉੱਤੇ ਮੈਂ। ਤੇ ਹੁਣ ਤੁਸੀਂ ਦੂਰੋਂ ਲੰਘਦੇ ਨੂੰ, ਕੱਲੀਆਂ ਕੱਲੀਆਂ ਚੀਜ਼ਾਂ ਦੇਖਦੇ ਨੂੰ ਦੇਖ ਲਓ, ਬਰੀਕੀਆਂ ਦਾ ਮੈਨੂੰ ਉੱਥੇ ਹੀ ਪਤਾ ਸੀ ਵੀ ਇਹਦੇ ਆਹ ਚੀਜ਼ ਆਉਂਦੀ ਆ, ਇਹਦੇ ਆਹ ਚੀਜ਼ ਆਉਂਦੀ ਆ। ਜਿਵੇਂ ਆਹ ਉਨਾਹਠ ਗਿਆਰਾਂ ਦਾ ਹੀ ਲਾ ਲਓ, ਉਨਾਹਠ ਗਿਆਰਾਂ ਦਾ ਸਭ ਤੋਂ ਬੈਸਟ ਪਾਰਟ ਮੈਨੂੰ ਕੀ ਲੱਗਦਾ ਸੀਗਾ, ਇੱਕ ਜਿਹੜਾ ਇਹਦਾ ਸ਼ੀਸ਼ਾ ਲੱਗਿਆ ਹੋਇਆ ਤੇ ਇੱਕ ਇਹਦੇ ਜਿਹੜੇ ਮਗਰ ਦੋ ਰਿਫਲੈਕਟਰ ਆਉਂਦੇ ਆ, ਉਹ ਬਾਹਲੇ ਸੋਹਣੇ ਲੱਗਦੇ ਸੀ। ਇੱਕ ਇਹਦਾ ਡੰਡਾ ਜਿਹੜਾ ਇਹ ਇੱਕ ਪਾਸੇ ਹੀ ਆਉਂਦਾ ਸੀ ਜਿਹੜਾ ਮਗਰਾੜ ਤੇ ਲੱਗਿਆ ਹੋਇਆ, ਠੀਕ ਨੀ, ਇਹ ਚੀਜ਼ਾਂ ਨੇ। ਹੁਣ ਐਵੇਂ ਚੀਜ਼ਾਂ ਐਂਟਰ ਟਰੈਕਟਰਾਂ ਦੀਆਂ ਵੀ ਬਾਈ ਮੈਨੂੰ ਪਤਾ ਸੀ, ਮੇਰੇ ਮੇਰੇ ਬਾਪੂ ਨੂੰ ਐਂਟਰ ਟਰੈਕਟਰਾਂ ਦਾ ਬਹੁਤ ਸ਼ੌਂਕ ਸੀ ਹਨਾ। ਤੇ ਇੱਦਾਂ ਹੀ ਜੌਂਡੀਅਰ ਵੀ ਐਵੇਂ ਹੀ ਆ, ਜੌਂਡੀਅਰ ਦਾ ਵੀ ਇੱਦਾਂ ਹੀ ਚੱਲਦਾ ਹੈ ਨਾ ਸਾਰਾ ਕੁਛ। ਅਤੇ ਗੱਲ ਬਸ ਉਹ ਹੁੰਦੀ ਆ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਵੈਲਿਊ ਕਰਦੀਆਂ ਬੰਦੇ ਦੀ ਜ਼ਿੰਦਗੀ ਦੇ ਵਿੱਚ, ਚਾਹੇ ਤੁਸੀਂ, ਪਰ ਹਾਂ ਜੇ ਤੁਸੀਂ ਜੇ ਤੁਹਾਨੂੰ ਸ਼ੌਂਕ ਆ ਇਹ ਚੀਜ਼ਾਂ ਤਾਂ ਤੁਸੀਂ ਨੋਟ ਕਰੋਗੇ, ਜੇ ਤੁਹਾਨੂੰ ਸ਼ੌਂਕ ਨਹੀਂ ਹੈਗਾ ਫਿਰ ਤੁਸੀਂ ਇਹ ਚੀਜ਼ਾਂ ਨੋਟ ਨਹੀਂ ਕਰ ਸਕਦੇ, ਹੈ ਨਾ। ਹੁਣ ਪੈਸਿਆਂ ਦੀ ਗੱਲ ਵੀਰੇ ਕਰਦੇ ਹੁੰਦੇ ਆ ਨਾ ਵੀ ਕਿੰਨੇ ਪੈਸੇ ਲੱਗ ਗਏ। ਵੀਰੇ ਦੇਖੋ, ਮਸ਼ੀਨਰੀ 'ਤੇ ਪੈਸਾ ਬਹੁਤ ਲੱਗ ਜਾਂਦਾ ਹੈ ਨਾ ਜੇ ਠੀਕ ਕਰਾਉਂਦੇ ਆ। ਇੱਕ ਇਹ ਨਹੀਂ ਗੱਲ ਹੈਗੀ ਕਿ ਹੋਲੈਂਡ ਦੀ ਹੈ ਨਾ, ਹੋਲੈਂਡ ਦੀ ਗੱਲ ਬਾਈ ਉਹ ਆ ਔਡੀ ਗੱਡੀ ਵਾਲਾ ਕੰਮ ਆ, ਔਡੀ ਕਹਿ ਲਓ, ਬੀ ਐਮ ਡਬਲਯੂ, ਮਰਸਡੀਜ਼ ਗੱਡੀ ਵਾਲਾ ਕੰਮ ਆ ਕਿ ਜਿੰਨਾ ਨਾ ਤੁਹਾਡੇ ਜਿਵੇਂ ਜੌਂਡੀਅਰ ਦਾ ਸਪੇਅਰ ਪਾਰਟ ਅਤੇ ਹੋਰ ਟਰੈਕਟਰਾਂ ਦਾ ਸਪੇਅਰ ਪਾਰਟ ਬਹੁਤ ਜ਼ਿਆਦਾ ਸਸਤਾ ਵਾ comparison to New Holland. New Holland ਨੂੰ ਤਿਆਰ ਕਰਨਾ ਬਹੁਤ ਔਖਾ ਵਾ, ਮੁਸ਼ਕਲ ਆ ਕੰਮ ਨੂੰ, ਕਿਉਂਕਿ ਇਹ 'ਤੇ ਖਰਚਾ ਬਹੁਤ ਜ਼ਿਆਦਾ ਆਉਂਦਾ ਨਿਊ ਹੋਲੈਂਡ 'ਤੇ। ਅਤੇ ਜੇ ਇਹ ਸਪੋਜ਼ ਕਰੋ ਕਿ ਇਹੀ ਜੌਂਡੀਅਰ ਖੜ੍ਹਾ ਵਾ ਹੈ ਨਾ, ਇਹਦੇ ਬਰੋਬਰ ਹੀ ਜੌਂਡੀਅਰ ਹੋਵੇ ਅਤੇ ਇਹ ਹੋਵੇ, ਦੋਨੇ ਸੇਮ ਰੇਟ 'ਤੇ ਲਿਆ ਕੇ ਜੌਂਡੀਅਰ 'ਤੇ ਤੋਂ ਅੱਧ ਤੱਕ ਦਾ ਖਰਚਾ ਵੀ ਨਹੀਂ ਆਉਣਾ ਜਿੰਨਾ ਹੋਲੈਂਡ 'ਤੇ ਆ ਜਾਂਦਾ। ਜੌਂਡੀਅਰ ਦੇ ਤਾਂ ਯਾਰ ਸ਼ੋਅ ਲੈ ਲਓ, ਮਗਰਾੜ ਲੈ ਲਓ ਹੈ ਨਾ, ਉਹ ਸਾਰਾ ਕੁਝ ਪੰਜਾਹ ਤੋਂ ਸੱਠ ਹਜ਼ਾਰ ਦਾ ਆ ਜਾਂਦਾ ਸਾਰਾ ਕੁਛ। ਇਹਦਾ ਸਾਲਾ ਗੱਲ ਆਹੀ ਗੱਲਾਂ ਛਪਰਾ ਜਿਹਾ ਹੀ ਸੱਤ ਸੱਤ ਅੱਠ ਅੱਠ ਹਜ਼ਾਰ ਦਾ ਆਉਂਦਾ ਆ। ਸੱਤ ਹਜ਼ਾਰ ਦੇ ਤਾਂ ਇਕੱਲੇ ਫੋਰਡ ਵਾਲੇ ਸਟਿੱਕਰ ਆਏ ਆ, ਲਾ ਲਓ ਸਾਹਿਬ ਅੱਜ ਤੇ ਫੋਰਡ ਲਿਖਿਆ ਹੋਇਆ, ਛਪੰਜਾ ਤੀਹ ਲਿਖਿਆ, ਸੱਤ ਹਜ਼ਾਰ ਰੁਪਏ ਦੇ ਸਟਿੱਕਰ ਹੀ ਸਟਿੱਕਰ, ਠੀਕ ਨਹੀਂ। ਅਤੇ ਇਹਦੀਆਂ ਚੀਜ਼ਾਂ ਬਹੁਤ ਮਹਿੰਗੀਆਂ ਨੇ। ਇਹ ਤਾਂ ਫੋਰਡ ਤੇ ਇਹਦਾ ਗੱਡੀ ਵਾਲਾ ਕੰਮ ਆ ਬਾਈ, ਜਿਵੇਂ ਵੀ ਮਰਸਡੀਜ਼ ਗੱਡੀ ਨੂੰ ਉਹ ਕਰ ਲਿਆ ਅਤੇ ਉੱਦਾਂ ਹੀ ਹਾਲਾਤ ਇਹਦੇ ਆ, ਬਹੁਤ ਪੈਸੇ ਲੱਗਦੇ ਆ। ਕਿ ਆਪਾਂ ਇੱਕ ਕਹਿ ਦਿੰਦੇ ਆ ਵੀ ਟਰੈਕਟਰ ਤਿਆਰ ਕਰਨਾ, ਤਿਆਰ ਕਰਨ 'ਚ ਖਰਚਾ ਬਹੁਤ ਨਜਾਇਜ਼ ਆਉਂਦਾ, ਕਿ ਤੁਹਾਡੀ ਇਨਵੈਸਟਮੈਂਟ ਇੰਨੀ ਕੁ ਹੁੰਦੀ ਆ ਬਹੁਤ ਜ਼ਿਆਦਾ। ਇਹ ਤਾਂ ਚਲੋ ਆਪਾਂ ਮੈਂ ਐਵੇਂ ਕੋਈ ਝੂਠ ਮਾਰਾਂ, ਇਹ ਆਪਾਂ ਨੂੰ ਟਰੈਕਟਰ ਦੋਨੇ ਜਾਇਜ਼ ਰੇਟ 'ਤੇ ਮਿਲੇ ਕਰਕੇ ਆਪਾਂ ਤਿਆਰ ਕਰ ਲਏ। ਜੇ ਮੈਂ ਕਹਾਂ ਵੀ ਮੈਂ ਪੰਜ ਛੇ ਲੱਖ ਦਾ ਟਰੈਕਟਰ ਲੈ ਕੇ ਉਹਦੇ 'ਤੇ ਉੱਤੇ ਇੰਨੇ ਰੁਪਈਏ ਲਾਉਣੇ ਆ ਤਾਂ ਫਿਰ ਮੁਸ਼ਕਲ ਹੋ ਜਾਂਦੀ। ਜੇ ਤੁਸੀਂ ਟਰੈਕਟਰ ਲੈ, ਜੇ ਤੁਹਾਨੂੰ ਨਾ ਵੀਰੇ ਮੈਂ ਤਾਂ ਸੱਚੀ ਦੱਸਦਾ, ਜੇ ਤੁਹਾਨੂੰ ਜਾਂ ਫਿਰ ਤਿਆਰ ਕਰਿਆ ਲੈ ਲਓ, ਜੇ ਤੁਹਾਡੇ ਮਨ ਦੇ ਵਿੱਚ ਹੈਗਾ ਨਾ ਬਹੁਤ ਵੀਰਾਂ ਦੇ ਵੀ, ਜਾਂ ਤਾਂ ਫਿਰ ਤਿਆਰ ਕਰਿਆ ਲੈ ਲਓ। ਜੇ ਹੁਣ ਤੁਸੀਂ ਚਾਰ ਪੰਜ ਲੱਖ ਰੁਪਈਆ ਲਾ ਕੇ, ਪੰਜ ਤੋਂ ਛੇ ਲੱਖ ਰੁਪਈਆ ਲਾ ਕੇ ਤੁਸੀਂ ਟਰੈਕਟਰ ਨੂੰ ਫਿਰ ਤਿਆਰ ਕਰਨਾ, ਉਹਦੇ ਵਿੱਚ ਦੀ ਰੀਸ ਨਹੀਂ ਹੈਗੀ, ਉਹ ਨਹੀਂ ਤਿਆਰ ਕਰਨ ਦੀ ਲੋੜ, ਉਹ ਤੁਹਾਨੂੰ ਦੂਜੇ ਲੋਟ ਹੀ ਲੈਣਾ ਚਾਹੀਦਾ ਟਰੈਕਟਰ ਵੀ, ਫਿਰ ਥੋੜ੍ਹਾ ਹੋਰ ਪੈਸੇ ਪਾ ਲਓ, ਚੱਜ ਹਾਲਤ ਦਾ ਲੈ ਲਓ, ਫਿਰ ਫਿਰ ਨਾ ਕੰਮ ਕਰਾਉਣਾ ਪੈ ਜਾਵੇ। ਇਹ ਤਾਂ ਆਪਾਂ ਨੂੰ ਵੀਰੇ ਦੋਨੇ ਟਰੈਕਟਰ ਰੇਟ 'ਤੇ ਬਹੁਤ ਜਾਇਜ਼ ਮਿਲ ਗਏ ਸੀ, ਤਾਂ ਕਰਕੇ ਆਪਾਂ ਇਹ ਲੈ ਲਏ। ਬਹੁਤ ਵੀਰ ਕਹਿੰਦੇ ਹੁੰਦੇ ਆ ਵੀ ਵੀਰੇ ਤੁਸੀਂ ਹੋਲੈਂਡ ਛਪੰਜਾ ਪਝੱਤਰ ਸੌ ਸਾਨੂੰ ਵੀ ਵੇਚ ਦਿਓ ਸਾਨੂੰ। ਵੀਰੇ ਉਹ ਪਝੱਤਰ ਸੌ ਆਪਾਂ ਦੇਤਾ ਸੀਗਾ ਪਹਿਲਾਂ, ਜਦੋਂ ਮੈਨੂੰ ਆਹ ਟਰੈਕਟਰ ਮਿਲਿਆ ਨਾ ਉਦੋਂ ਹੀ ਮੈਂ ਸੇਲ ਕਰਤਾ ਸੀ ਪਝੱਤਰ ਸੌ।
ਤੁਸੀਂ ਦੇਖੋ ਕਰਮਾਂ ਦੀ ਗੱਲ ਹੁੰਦੀ ਆ। ਆਹ ਜਿਹੜਾ ਟਰੈਕਟਰ ਆ, ਇਹ ਵੀਰੇ ਨੇ ਮੈਨੂੰ ਆਪ ਫੋਨ ਕਰਿਆ ਹਨਾ ਕਿ ਵੀ ਵੀ ਵੀਰ ਸਾਡੇ ਕੋਲ ਟਰੈਕਟਰ ਆ, ਵੀ ਯਾਰ ਤੈਨੂੰ ਦੇਣਾ, ਵੀ ਸਾਡੇ ਏਰੀਏ 'ਚ ਨਹੀਂ ਵਿਕਦਾ ਹਨਾ। ਤੇ ਮੈਂ ਕਿਹਾ ਅੱਛਾ। ਕਹਿੰਦਾ ਸਾਡੇ ਏਰੀਏ 'ਚ ਕਿਸੇ ਨੇ ਉਹਤੇ ਪੈਸੇ ਨਹੀਂ ਲਾਏ। ਮੈਂ ਬਿਨਾਂ ਦੇਖੇ ਤੋਂ, ਮੈਨੂੰ ਵੀਰ ਨੇ ਫੋਟੋ ਭੇਜੀ, ਸਟਾਰਟ ਕਰਕੇ ਦਿਖਾਇਆ, ਮੈਂ ਬਿਨਾਂ ਦੇਖੇ ਤੋਂ ਵੀਰ ਨੂੰ ਕਹਿਤਾ, ਮੈਂ ਕਿਹਾ ਕੋਈ ਗੱਲ ਨਹੀਂ ਵੀਰੇ ਭੇਜ ਦੇ, ਵੀ ਮੈਂ ਇਹ ਰੱਖ ਲੈਣਾ, ਮੈਂ ਪਝੱਤਰ ਸੌ ਸੇਲ ਕਰ ਦੂੰ। ਉਵੇਂ ਹੀ ਹੋਇਆ। ਮੈਂ ਉਹ ਟਰੈਕਟਰ ਵੀਰੇ ਨੇ ਮੈਨੂੰ ਬਿਨਾਂ ਪੈਸਿਆਂ ਤੋਂ, ਆਹ ਇੱਜ਼ਤ ਕਮਾਈ ਆ ਆਪਾਂ ਸੋਸ਼ਲ ਮੀਡੀਆ ਤੇ, ਕਿ ਬਿਨਾਂ ਪੈਸਿਆਂ ਤੋਂ ਵੀਰ ਨੇ ਮੈਨੂੰ ਇਹ ਟਰੈਕਟਰ ਭੇਜਿਆ। ਪੈਸੇ ਵੀ ਨਹੀਂ ਸੀ ਮੈਂ ਪਾਏ, ਬਿਨਾਂ ਪੈਸਿਆਂ ਤੋਂ ਵੀਰੇ ਨੇ ਟਰੈਕਟਰ ਭੇਜਤਾ ਹਨਾ, ਤੇ ਵੀ ਤੁਸੀਂ ਆਹ ਲੈ ਲਓ। ਜਿੱਦਣ ਇਹ ਆਇਆ ਟਰੈਕਟਰ, ਚਲੋ ਇਹਦੇ ਹਾਲਾਤ ਮਾੜੇ ਸੀ। ਮਾੜੇ ਇਨ ਦਾ ਸੈਂਸ ਕਿਵੇਂ ਸੀ ਵੀ ਇਹਦੇ ਨਾ ਮਗਰਾੜਾਂ ਤੇ ਰਿੰਮਾਂ ਤੇ ਰੰਗ ਦੂਜਾ ਮਾਰਿਆ ਹੋਇਆ ਸੀ ਬੁਰਸ਼ ਦੇ ਨਾਲ, ਕਿ ਮਗਰਾੜ ਰਿਮ ਖਰਾਬ ਕਰਿਆ ਸੀ। ਸ਼ੋਅ ਦਾ ਇੰਜਣ ਦਾ ਰੰਗ ਓਰੀਜਨਲ ਸੀਗਾ, ਉਹ 'ਚ ਨਹੀਂ ਸੀ ਕੋਈ ਪ੍ਰੋਬਲਮ। ਪਰ ਫਿਰ ਮੈਂ ਕਿਹਾ ਯਾਰ ਜੇ ਸ਼ੋਅ ਦਾ ਤੇ ਓਰੀਜਨਲ ਦਾ ਦੂਜਾ ਰੰਗ ਕਰਵਾਉਂਦੇ ਆ ਤਾਂ ਪੈਸੇ ਬਹੁਤ ਉਹ ਲੱਗਦੇ ਆ, ਵੀ ਫਿਰ ਗੱਲ ਉਹੀ ਰਹਿ ਗਈ। ਫਿਰ ਮੈਂ ਕਿਹਾ ਯਾਰ ਇਹਨੂੰ ਇੱਕ ਵਾਢਿਓਂ ਹੀ ਪੂਰਾ ਤਿਆਰ ਕਰਨੇ ਆ। ਹਜੇ ਤੱਕ ਇਹਦੇ ਤੇ ਆਪਾਂ ਮੈਂ ਨਾ ਇੰਜਣ ਦਾ ਕੁਝ ਕਰਵਾਇਆ, ਨਾ ਕੁਛ ਇਹਦਾ ਹੋਰ ਕਰਵਾਇਆ, ਸਿਰਫ ਤੇ ਸਿਰਫ ਇਕੱਲੇ ਟਾਇਰ ਪਵਾਏ ਆ ਤੇ ਸਿਰਫ ਤੇ ਇੱਕ ਰੰਗ ਕਰਵਾਇਆ, ਬਸ ਇੰਨਾ ਕੰਮ ਹੀ ਕਰਾਇਆ। ਹੋਰ ਆਪਾਂ ਇਹ ਤੇ ਕੋਈ ਵੀ ਰੁਪਈਆ ਨਹੀਂ ਖਰਚਿਆ, ਠੀਕ ਹੈ ਨਾ। ਟਾਇਰ ਪਏ ਆ ਤੇ ਟਾਇਰ ਚਾਰੇ ਟਾਇਰ ਹੋ ਗਏ, ਤੇ ਸੀਟ ਲਾਈ ਆ ਇੱਕ ਨਵੀਂ ਬਾਈ, ਤੇ ਨਿੱਕਾ ਨਿੱਕਾ ਆ ਜਿਵੇਂ ਸਟਿੱਕਰ ਮੰਗਾ ਕੇ ਲਾਏ ਆ, ਤੇ ਇੰਡੀਕੇਟਰ ਲਵਾ ਤੇ, ਤੇ ਬਾਕੀ ਸਾਰਾ ਯਾਨੀ ਕਿ ਇੰਜਣ ਦਾ ਨਾ ਗੇਅਰ ਦਾ ਨਾ ਕਿਤੇ ਹੋਰ ਦਾ, ਨਾ ਕਿਤੋਂ ਤੇਲ ਚੇਂਜ ਕਰਿਆ ਹਜੇ ਤੱਕ, ਨਾ ਕੁਛ ਵੀ ਨਹੀਂ ਕਰਿਆ। ਬਸ ਇੱਕ ਇਹਦੀ ਬੈਟਰੀ ਬਾਹਰ ਕੱਢੀ ਸੀ, ਉਹ ਬੈਟਰੀ ਆਪਾਂ ਵਿੱਚ ਕਰਵਾਤੀ। ਇਹਦੇ ਬੈਟਰੀ ਨਾ ਬਾਹਰ ਕੱਢ ਕੇ ਰੱਖੀ ਹੋਈ ਸੀ ਤੇ ਉਹ ਆਪਾਂ ਵਿੱਚ ਕਰਵਾਤੀ। ਇੱਕ ਦੋ ਫਿਲਟਰ ਜੇ ਲਾਏ ਹੋਏ ਸੀ ਉਹ ਲਹਾ ਲਹੂ ਦਿੱਤੇ, ਸਾਰਾ ਕੁਝ ਲਾਤਾ। ਟਰੈਕਟਰ ਚੱਲਣ 'ਚ ਬਾਈ ਬਹੁਤ ਸੋਹਣਾ, ਆਵਾਜ਼ ਬਹੁਤ ਸੋਹਣੀ ਹੈ ਇਹਦੀ। ਇਹਦੀ ਆਵਾਜ਼ ਆਪਣੇ ਪਹਿਲੇ ਵਾਲੇ ਨਾਲੋਂ ਜ਼ਿਆਦਾ ਵਧੀਆ ਵਾ, ਜਿਹੜਾ ਆਪਾਂ ਪਹਿਲਾਂ ਲਿਆ ਨਾ। ਮੈਂ ਤੁਹਾਨੂੰ ਕਿਉਂਕਿ ਇਹਦਾ ਇੰਜਣ ਉਹਦਾ ਆਪਾਂ ਇੰਜਣ ਕਰਵਾਉਂਦੇ ਆ ਹੁਣ, ਉਹਦਾ ਇੰਜਣ ਕਰਵਾ ਦੇਣਾ ਦੂਜੇ ਦਾ। ਤੇ ਇਹਦੀ ਆਵਾਜ਼ ਮੈਂ ਤੁਹਾਨੂੰ ਸੁਣਾਉਣਾ, ਤੁਸੀਂ ਸੁਣਿਓ ਇਹਦੀ ਆਵਾਜ਼, ਦੇਖਿਓ।
ਇਹਦਾ ਇੰਜਣ ਬੜਜੂ ਬੜਜੂ ਕਰਦਾ। ਤੇ ਜਿਹੜਾ ਉਹ ਟਰੈਕਟਰ ਆ ਦੂਜਾ ਆਪਣੇ ਵਾਲਾ ਪਹਿਲਾਂ ਵਾਲਾ, ਉਹਦੀ ਆਵਾਜ਼ ਦਾ ਥੋੜਾ ਫਰਕ ਆ। ਮੈਂ ਤੁਹਾਨੂੰ ਉਹਦੀ ਵੀ ਸੁਣਾਉਣਾ। ਇਹਦੀ ਥੋੜਾ ਚੱਲਣ ਤੋਂ ਬਾਅਦ ਤਿਆਰ ਹੁੰਦੀ ਆ। ਉਹ ਇਹ ਥੋੜਾ ਰਾਉਂਡ ਲਊਗਾ ਕਿਉਂਕਿ ਮੈਨੂੰ ਖੜੇ ਨੂੰ ਦੋ ਤਿੰਨ ਉਹ ਹਜੇ ਹੁਣੀ ਪਿੱਤਰ ਉਹਨੂੰ ਲੈ ਕੇ ਗਿਆ ਸੀ ਤਾਂ ਕਰਕੇ। ਹਜੇ ਥੋੜਾ ਠੰਡਾ ਕਰਕੇ ਇਦਾਂ ਕਰਦਾ, ਦੇਖਿਓ ਹੋ ਜਾਂਦਾ, ਉਹ ਟਿਕ ਜਾਂਦੀ ਆਵਾਜ਼। ਇਹਦੇ ਮੀਟਰ ਆਪਾਂ ਨਵਾਂ ਲਾਇਆ ਸੀਗਾ, ਉਹਦਾ ਮੀਟਰ ਪੁਰਾਣਾ ਹੀ ਚਾਲੂ ਹੋ ਗਿਆ। ਠੀਕ ਨੀ? ਦੇਖਿਆ ਤੁਹਾਨੂੰ ਹੁਣ ਸੁਣਾਤੀਆਂ ਆਪਾਂ ਦੋਨਾਂ ਦੀਆਂ ਆਵਾਜ਼ਾਂ। ਤੇ ਇਹਦੇ ਟਾਇਰ ਆਪਾਂ ਇਹ ਪਾਏ ਸੀ ਤੇ ਇਹਦੇ ਇਹ ਪਾਏ ਆ। ਇਹਦੀ ਖੜਾਵਾ ਸਿੱਧਾ ਹੋ ਗਿਆ ਟਰੈਕਟਰ ਦਾ ਤੇ ਇਹਦਾ ਖੜਾਵਾ ਮੂਹਰੋਂ ਥੋੜਾ ਨੀਵਾਂ ਵਾ ਮੂਹਰੋਂ। ਆ ਦੇਖੋ, ਤੁਹਾਨੂੰ ਮੂਹਰੇ ਖੜੇ ਦੀ ਪਤਾ ਲੱਗਦਾ ਉਹ ਆ ਮੂਹਰੇ ਖੜੇ ਆ ਨੀਵਾਂ ਨੀਵਾਂ ਲੱਗਦਾ। ਇਹ ਤੇ ਮਿੱਟੀ ਜੀ ਪਈ ਆ ਇਹ ਟਰੈਕਟਰ ਤੇ। ਤੇ ਆਹ ਪੂਰਾ ਸਿੱਧਾ ਲੱਗੂ ਤੁਹਾਨੂੰ ਟਰੈਕਟਰ। ਆ ਦੇਖ, ਇਹ ਉੱਚਾ ਵਾ, ਇੰਨਾ ਫਰਕ ਪੈ ਗਿਆ ਟਰੈਕਟਰ ਦਾ।